Tarntaran ਦੇ ਅਧੀਨ ਪੈਂਦੇ ਕਸਬਾ ਦਿਆਲਪੁਰਾ ਵਿਖੇ ਬੀਤੀ ਰਾਤ ਕਾਂਗਰਸੀ ਸਰਪੰਚ ਦੇ ਵੱਲੋਂ ਗੁਰਦੁਆਰਾ ਬਾਬਾ ਜੀਵਨ ਸਿੰਘ ਵਿਖੇ ਸ਼ਰੇਆਮ ਇੱਟਾਂ ਰੋੜੇ ਅਤੇ ਗੋਲੀਆਂ ਚਲਾਈਆਂ ਗਈਆਂ। ਦੱਸ ਦੇਈਏ ਕਿ ਗੁਰਦੁਆਰਾ ਬਾਬਾ ਜੀਵਨ ਸਿੰਘ ਦੀ ਕਮੇਟੀ ਅਤੇ ਪਿੰਡ ਦੀ ਪੰਚਾਇਤ ਦੇ ਵਿੱਚ ਵਿਵਾਦ ਚੱਲ ਰਿਹਾ ਸੀ। ਇਹ ਵਿਵਾਦ ਇਸ ਕਰਕੇ ਚੱਲ ਰਿਹਾ ਸੀ ਕਿ ਗੁਰਦੁਆਰਾ ਸਾਹਿਬ ਦੀ ਕੰਧ ਉੱਤੇ ਪੰਚਾਇਤ ਦੇ ਵੱਲੋਂ ਜਬਰੀ ਦੁਕਾਨਾਂ ਦੀ ਉਸਾਰੀ ਕਰਵਾਈ ਜਾ ਰਹੀ ਸੀ, ਜਿਸ ਨੂੰ ਗੁਰਦੁਆਰਾ ਸਾਹਿਬ ਦੀ ਕਮੇਟੀ ਰੋਕ ਰਹੀ ਸੀ। ਪਰ ਕਾਂਗਰਸੀ ਸਰਪੰਚ ਦੇ ਵੱਲੋਂ ਆਪਣੀ ਗੁੰਡਾਗਰਦੀ ਦਿਖਾਉਂਦੇ ਹੋਏ ਰਾਤ ਦੇ ਸਮੇਂ ਇਕੱਤਰ ਹੋ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਟਾਂ ਰੋੜੇ ਚਲਾਏ ਗਏ ਅਤੇ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਕਾਰਨ ਗੁਰਦੁਆਰਾ ਸਾਹਿਬ ਵਿੱਚ ਮੌਜੂਦ ਸ਼ਰਧਾਲੂ ਦੇ ਗਲ ਦੇ ਵਿੱਚ ਗੋਲੀ ਲੱਗੀ, ਜੋ ਕਿ ਗੰਭੀਰ ਜ਼ਖਮੀ ਹੋ ਗਿਆ ਅਤੇ ਇਲਾਜ ਦੇ ਲਈ ਉਸ ਨੂੰ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇੱਥੇ ਦੱਸਣਯੋਗ ਇਹ ਵੀ ਬਣਦਾ ਹੈ ਕਿ ਇਸ ਗੁਰਦੁਆਰਾ ਸਾਹਿਬ ਦੀ ਅਤੇ ਦੁਕਾਨਾਂ ਦੀ ਉਸਾਰੀ ਨੂੰ ਲੈ ਕੇ ਕਈ ਦਿਨਾਂ ਤੋਂ ਵਿਵਾਦ ਚੱਲ ਰਿਹਾ ਸੀ, ਪਰ ਸੰਬੰਧਿਤ ਪੁਲਿਸ ਪ੍ਰਸ਼ਾਸਨ ਇੱਥੇ ਮੂਕ ਦਰਸ਼ਕ ਬਣ ਕੇ ਤਮਾਸ਼ਾ ਦੇਖ ਰਿਹਾ ਸੀ, ਜਿਸ ਤੋਂ ਬਾਅਦ ਰਾਤ ਦੇ ਸਮੇਂ ਇਸ ਵਿਵਾਦ ਨੇ ਖੂਨੀ ਰੂਪ ਧਾਰ ਲਿਆ ਤੇ ਸ਼ਰੇਆਮ ਗੋਲੀਆਂ ਅਤੇ ਇੱਟਾਂ ਰੋੜੇ ਚੱਲਦੇ ਹੋਏ ਦਿਖਾਈ ਦਿੱਤੇ। ਗੁਰਦੁਆਰਾ ਸਾਹਿਬ ਦੇ ਅੰਦਰ ਅਜਿਹੀ ਗੁੰਡਾਗਰਦੀ ਕਾਫੀ ਨਿੰਦਣਯੋਗ ਘਟਨਾ ਹੈ, ਜਿਸ ਨੂੰ ਲੈ ਕੇ ਇਲਾਕੇ ਦੇ ਵਿੱਚ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਸ ਘਟਨਾ ਤੋਂ ਬਾਅਦ ਪੂਰਾ ਦਿਆਲਪੁਰ ਪਿੰਡ ਅਤੇ ਗੁਰਦੁਆਰਾ ਸਾਹਿਬ ਦੇ ਨਾਲ ਲੱਗਦੇ ਏਰੀਏ ਵਿੱਚ ਪੁਲਿਸ ਨੇ ਪੂਰੀ ਸਖਤੀ ਕਰ ਦਿੱਤੀ ਹੈ। ਦੱਸ ਦਈਏ ਕਿ ਇਸ ਘਟਨਾ ਤੋਂ ਤੁਰੰਤ ਬਾਅਦ ਹਰਕਤ ਵਿੱਚ ਆਉਂਦੇ ਹੋਏ ਪੁਲਿਸ ਨੇ ਤਕਰੀਬਨ 13 ਲੋਕਾਂ ਤੇ ਮਾਮਲਾ ਦਰਜ ਕਰਕੇ ਉਹਨਾਂ ਨੂੰ ਆਪਣੀ ਹਿਰਾਸਤ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਰਾਜ ਸਿੰਘ, ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਪ੍ਰਬੰਧਕ ਕਮੇਟੀ ਪ੍ਰਧਾਨ ਦਿਆਲਪੁਰਾ।
ਕੀ ਗੱਲ ਹੋਈ ਰਾਤ ਜੀ ਇੱਥੇ ਗੁਰਦੁਆਰਾ ਸਾਹਿਬ?
ਰਾਤ ਤਕਰੀਬਨ 8 ਤੋਂ 9 ਵਜੇ ਦਾ ਟਾਈਮ ਸੀ। ਇਹ ਵਿੱਚ ਅਸੀਂ ਗੁਰੂ ਘਰ ਪ੍ਰਸ਼ਾਦਾ ਪਾਣੀ ਬਣਿਆ ਸੀ, ਸੰਗਤਾਂ ਪ੍ਰਸ਼ਾਦੇ ਛਕ ਰਹੀਆਂ ਤੇ ਇਹ ਸਾਡੇ ਪਿੰਡ ਦੇ ਲੋਕ ਜੋ ਨਗਰ ਪੰਚਾਇਤ ਹੈ, ਇਹਨਾਂ ਵੱਲੋਂ ਬਹੁਤ ਬੁਰੀ ਤਰ੍ਹਾਂ ਹਮਲਾ ਕੀਤਾ ਗਿਆ। ਅਣਪਛਾਤੇ ਬੰਦੇ ਲਿਆ ਕੇ ਇਹਨਾਂ ਨੇ ਸਾਡੇ ਤੇ ਸ਼ਰੇਆਮ ਸਿੱਧੀਆਂ ਗੋਲੀਆਂ ਚਲਾਈਆਂ ਤੇ ਪੱਥਰਬਾਜ਼ੀ ਕੀਤੀ ਤੇ ਸਾਡੇ ਬੰਦੇ ਤੇ ਸੱਟਾਂ ਵੀ ਬਹੁਤ ਲੱਗੀਆਂ। ਤੇ ਉਹਦੇ ਵਿੱਚ ਸਾਡੀ ਪਿੰਡ ਦੀ ਪੰਚਾਇਤ, ਉਹਦੇ ਵਿੱਚ ਨਿਰਭੈ ਸਿੰਘ ਆ, ਅੰਮ੍ਰਿਤਪਾਲ ਸਿੰਘ ਸਨ of Gurbaj Singh, ਫਿਰ ਹੋਰ ਬੰਦੇ ਵਿੱਚ ਉਹਨਾਂ ਦੇ ਜਿਹੜੇ ਭੱਲੋ ਹੈਗਾ, ਇੱਕ ਗੁਰਜੰਟ ਸਿੰਘ ਆ ਤੇ ਹੋਰ ਕਈ ਬੰਦੇ ਵਿੱਚ ਇੱਕ ਸ਼ਰਮਾ ਜੀ, ਇਹ ਭਿੱਖੀਵਿੰਡ ਤੋਂ ਕੋਈ, ਉਹਨੇ ਆ ਕੇ ਸਿੱਧੀਆਂ ਗੋਲੀਆਂ ਸਾਡੇ ਬੰਦੇ ਦੇ ਮਾਰੀਆਂ।
ਕਿਹੜੇ ਕਿਹੜੇ ਵਿਅਕਤੀ ਸੀ?
ਇੱਕ ਬੰਦੇ ਦੇ ਉੱਪਰ ਗੋਲੀ ਇੱਥੇ ਲੱਗੀ ਹੋਈ ਆ, ਉਹ ਬੰਦਾ ਅਜੇ ਹਸਪੀਟਲ ਦੇ ਵਿੱਚ ਦਾਖਲ ਕੀਤਾ ਹੈ, ਬਹੁਤ ਸੀਰੀਅਸ ਹਾਲਤ ਦੇ ਵਿੱਚ।
ਇਹ ਗੁਰਦੁਆਰਾ ਸਾਹਿਬ 'ਚ ਇੱਟ ਰੋੜਾ ਵੀ ਚੱਲਿਆ ਤੇ ਗੁਰਦੁਆਰਾ ਸਾਹਿਬ 'ਚ ਮਾਰੇ ਗਏ?
ਹਾਂਜੀ ਬਿਲਕੁਲ ਜੀ, ਇਹਨਾਂ ਸਿੱਧੇ ਫਾਇਰ ਕੀਤੇ ਗਏ ਜੀ। ਇਹਨਾਂ ਕੋਲ ਗੋਲੀ, ਇਹਨਾਂ ਵਿੱਚ ਤਾਂ ਬਹੁਤ ਅੰਨਾ ਤੋਂ ਗੋਲੀਆਂ ਚਲਾਈਆਂ ਸਾਡੇ ਉੱਪਰ। ਅਸੀਂ ਆਪਣਾ ਬਚਾਅ ਕੀਤਾ, ਫਿਰ ਵੀ ਸਾਡੇ ਇੱਕ ਜੋ ਵੀਰ ਦੇ ਗੋਲੀ ਲੱਗ ਗਈ ਆ।
ਤੇ ਕੋਈ ਇਸ ਸੰਬੰਧੀ ਕੋਈ ਪੁਲਿਸ ਆਈ ਮੁੜ ਕੇ ਮੌਕੇ ਤੇ?
ਬਿਲਕੁਲ ਜੀ, ਹਾਂਜੀ, ਐਸਐਸਪੀ ਸਾਹਿਬ ਖੁਦ ਆਏ ਨੇ, ਉਹਨਾਂ ਆਣ ਕੇ ਮੌਕਾ ਦੇਖਿਆ ਹੈ ਤੇ ਉਹਨਾਂ ਸਾਹਿਬ ਸਾਰਾ ਪ੍ਰਸ਼ਾਸਨ ਇੱਥੇ ਆਇਆ ਜੀ। ਉਹਨਾਂ ਨੇ ਫਿਰ ਉਹਨਾਂ ਨੂੰ ਭਜਾ ਕੇ ਇੱਥੋਂ ਭਜਾ ਦਿੱਤੇ। ਕੁਝ ਬੰਦੇ ਉਹਨਾਂ ਦੇ ਅਰੈਸਟ ਹੋ ਗਏ ਉਸੇ ਟਾਈਮ ਮੌਕੇ ਤੇ, ਜੋ ਉਹਨਾਂ ਕੋਲ ਨਜਾਇਜ਼ ਹਥਿਆਰ ਵੀ ਸੀ ਜਿਹੜੇ ਉਹਨਾਂ ਕੋਲ ਹੈਗੇ ਸੀ ਤੇ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ, ਅਰੈਸਟ ਕੀਤੇ ਗਏ ਨੇ ਬੰਦੇ। ਤੇ ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲੋਂ, ਇਹ ਪ੍ਰਸ਼ਾਸਨ ਕੋਲੋਂ ਕਿ ਜੋ ਗੁਰੂ ਘਰ ਨੂੰ ਇਨਸਾਫ ਦਿੱਤਾ ਜਾਵੇ ਤੇ ਸਰਦਾਰ ਚਰਨਜੀਤ ਚੰਨੀ ਸੀਐਮ ਪੰਜਾਬ, ਉਹਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਇਹ ਪੰਚਾਇਤ ਜੋ ਸਾਡੇ ਨਾਲ ਪਿੰਡ ਦਿਆਲਪੁਰਾ ਵਿੱਚ ਇੰਨੇ ਧੱਕੇਸ਼ਾਹੀ ਕਰ ਰਹੀ ਹੈ ਤੇ ਇਹਨਾਂ ਦੇ ਉੱਪਰ ਇਹਨਾਂ ਦੀ ਟੋਟਲ ਇਨਕੁਆਰੀ ਕੀਤੀ ਜਾਵੇ ਤੇ ਇਹਨਾਂ ਕਰੋੜਾਂ ਰੁਪਈਆ ਜਿਹੜਾ ਪਿੰਡ ਦੇ ਵਿੱਚ ਆਇਆ, ਇਹਨਾਂ ਆਪਣੇ ਘਰਾਂ ਦੇ ਲਾਇਆ ਤੇ ਸਾਡੇ ਗਰੀਬਾਂ ਦੇ ਧੱਕਿਆਂ ਦੇ ਉੱਤੇ ਲਾਇਆ ਹੈ। ਤੇ ਇਹ ਜਿਹੜੀ ਪੰਚਾਇਤ ਆ, ਅਸੀਂ ਸਾਰਾ ਨਗਰ ਦਿਆਲਪੁਰਾ ਇਸ ਪੰਚਾਇਤ ਨੂੰ ਰੱਦ ਕਰਨ ਦੀ ਮੰਗ ਕਰਦੇ ਹਾਂ।
ਹਾਂਜੀ ਭਾਜੀ, ਕੀ ਨਾਂ ਤੁਹਾਡਾ ਤੇ ਕੀ ਹੋਇਆ?
ਹਾਂਜੀ, ਮੇਰਾ ਨਾਮ ਜੁਗਰਾਜ ਸਿੰਘ, ਮੈਂ ਧੰਨ ਧੰਨ ਸ਼ਹੀਦ ਬਾਬਾ ਜੀਵਨ ਸਿੰਘ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੀਤ ਪ੍ਰਧਾਨ ਹਾਂ ਜੀ।
ਹਾਂਜੀ।
ਸੋ ਮੇਰੀ ਇਹ ਬੇਨਤੀ ਹੈ ਕਿ ਕੱਲ੍ਹ ਅੱਜ ਸਵੇਰੇ ਵੀ ਕੁਝ ਆਪਣੇ ਜਿਹੜੇ ਹੈਗੇ ਆ ਪੰਚਾਇਤ ਮੈਂਬਰ ਆ, ਪੰਚਾਇਤ ਸਰਪੰਚ ਆ, ਉਹਨਾਂ ਨੇ ਆ ਕੇ ਗੁਰਦੁਆਰਾ ਸਾਹਿਬ ਦੀਆਂ ਦੁਕਾਨਾਂ ਦਾ ਕੁਝ ਮਸਲਾ ਸੀ ਸਾਡਾ ਚੱਲਣ ਦਿਆ, ਤੇ ਸਵੇਰੇ ਵੀ ਸਾਡੇ 'ਤੇ ਆ ਕੇ ਹਮਲਾ ਕੀਤਾ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ। ਉਸ ਤੋਂ ਬਾਅਦ ਚਲੋ ਪੁਲਿਸ ਪ੍ਰਸ਼ਾਸਨ ਆਇਆ ਵਾ, ਇਹਨਾਂ ਕੋਲ ਸਮਾਂ ਪਾ ਕੇ ਚਲੋ ਗੱਲਬਾਤ ਸਾਡੀ ਠੰਡੀ ਹੋ ਗਈ। 5 ਵਜੇ ਫੇਰ ਆ ਕੇ ਇਹਨਾਂ ਸਾਡੇ 'ਤੇ ਹਮਲਾ ਬੋਲਿਆ ਵਾ। ਉਸ ਤੋਂ ਬਾਅਦ ਚਲੋ ਪੁਲਿਸ ਪ੍ਰਸ਼ਾਸਨ ਫੇਰ ਆਇਆ ਵਾ, ਫੇਰ ਸਾਰੀ ਗੱਲਬਾਤ ਕਲੀਅਰ ਹੋ ਗਈ, ਡੀਐਸਪੀ ਖੁਦ ਆਏ ਆ ਭਿੱਖੀਵਿੰਡ। ਤੇ ਉਸ ਤੋਂ ਬਾਅਦ ਇਹਨਾਂ ਆ ਕੇ ਫੇਰ ਅਸੀਂ ਘਰੋਂ ਘਰੀ ਸਾਰੇ ਚਲੇ ਗਏ ਆ। ਉਸ ਤੋਂ ਬਾਅਦ ਫੇਰ ਇਹਨਾਂ ਆ ਕੇ ਸਾਡੇ ਤੇ ਹੋਰ ਗੁਰਦੁਆਰਾ ਸਾਹਿਬ 'ਤੇ ਹਮਲਾ ਕੀਤਾ ਵਾ।
ਕਿੰਨੇ ਕੁ ਵਜੇ, ਕਿੰਨੇ ਵਜੇ ਕੀਤੇ
ਇਹ ਜੀ ਕੁਝ ਤਕਰੀਬਨ 8:30 ਦਾ ਟਾਈਮ ਸੀ।
ਜੀ?
ਹਾਂਜੀ, ਤੇ ਇੱਕ ਸਾਡੇ ਮੁੰਡੇ ਦੇ ਗੋਲੀ ਵੱਜੀ ਆ, ਵੈਸੇ ਤਾਂ ਆਪਣਾ ਵਿਜੇ ਧਵਨ ਹਸਪੀਟਲ ਵਿਜੇ ਦੇ ਆਪਣਾ ਦਾਖਲ ਹੈਗਾ ਵਾ, ਸੀਰੀਅਸ ਆ। ਤੇ ਇਹਦੇ ਵਿੱਚ ਮੈਂ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾਉਣਾ ਵਾ ਕਿ ਜਿਹੜੇ ਆਪਣਾ ਹਲਕਾ MLA ਆ ਸੁਖਪਾਲ ਸਿੰਘ ਭੁੱਲਰ ਆ, ਉਹਨਾਂ ਦੀਆਂ ਨਿਗੇਲੀਆਂ ਦੇ ਕਾਰਨ ਇਹ ਕੰਮ ਸਾਰਾ ਹੁੰਦਾ ਕਿ ਉਹਨਾਂ ਸਾਰੇ ਗੁੰਡੇ ਪਾਲੇ ਹੋਏ ਆ।
ਜਿਹਨੇ ਗੋਲੀ ਚਲਾਈ ਕੌਣ ਨੇ ਉਹ?
ਹਾਂਜੀ, ਜਿਨ੍ਹਾਂ ਗੋਲੀ ਚਲਾਈ ਆ, ਇੱਕ ਤੇ ਗੁਰਵੇਲ ਸਿੰਘ ਦਾ ਨਾਮ ਆਉਂਦਾ, ਅੰਮ੍ਰਿਤਪਾਲ ਸਿੰਘ ਸਰਪੰਚ ਤੇ ਨਿਰਭੈ ਸਿੰਘ ਪੰਚਾਇਤ ਮੈਂਬਰ।
ਕੀ ਉਹਨਾਂ ਨੇ ਸ਼ਰੇਆਮ ਗੋਲੀ ਚਲਾਈ?
ਸਰੇਆਮ ਗੋਲੀ ਚਲਾਈ ਜੀ, ਸਰੇਆਮ ਗੋਲੀਆਂ ਚਲਾਈਆਂ ਨਾ ਸਾਰਿਆਂ ਨੇ, ਬਹੁਤ ਸਾਰੀਆਂ ਗੋਲੀਆਂ ਚਲਾਈਆਂ ਨਾ, ਇਹਨਾਂ ਕੋਲ ਪਿਸਟਲ ਵੀ ਹੈਗੇ ਸੀ।
ਕਿੰਨੀਆਂ ਗੋਲੀਆਂ ਚਲਾਈਆਂ ਜੀ? ਤੇ ਤੁਸੀਂ ਕੀ ਮੰਗ ਕਰਦੇ?
ਅਸੀਂ ਜੀ ਸਰਕਾਰ ਤੋਂ, ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਕਿ ਸਾਨੂੰ ਇਸ ਚੀਜ਼ ਦਾ ਨਿਆਂ ਦਿੱਤਾ ਜਾਵੇ ਔਰ ਬੰਦੇ ਜਿਨ੍ਹਾਂ ਨੇ ਮੰਨ ਲਓ ਸਾਡੇ 'ਤੇ ਇਹ ਕਾਰਵਾਈ ਕੀਤੀ ਆ, ਉਹ ਬੰਦੇ ਸਾਨੂੰ ਅੰਦਰ ਚਾਹੀਦੇ, ਉਹਨਾਂ ਦੇ FIR ਦਰਜ ਪਰਚਾ ਹੋਵੇ।
ਜੇ ਕਾਰਵਾਈ ਨਹੀਂ ਹੁੰਦੀ ਤੇ ਫਿਰ ਅਗਲਾ ਸੰਘਰਸ਼ ਕੀ ਤੁਹਾਡਾ?
ਅਗਲਾ ਸੰਘਰਸ਼ ਮਹਾਰਾਜ ਵੇਖੋ ਫਿਰ ਧਰਨਾ ਚੱਲੇਗਾ। ਇਹਦੇ ਵਿੱਚ ਮੈਂ ਜ਼ਿੰਮੇਵਾਰ ਜੋ ਵੀ MLA ਸਾਹਿਬ ਨੂੰ ਠਹਿਰਾਉਣਾ ਵਾ, ਕਿਉਂਕਿ ਉਹਨਾਂ ਗੁੰਡੇ ਪਾਲੇ ਹੋਏ ਆ, ਜਿਹਦੇ ਵਿੱਚ ਬੱਬੂ ਸ਼ਰਮਾ ਪ੍ਰਧਾਨ ਵੀ ਸ਼ਾਮੀ ਜਦੋਂ ਆਪਣਾ 5 ਵਜੇ ਸਾਡੇ 'ਤੇ ਹਮਲਾ ਹੋਇਆ ਵਾ, ਬੱਬੂ ਪ੍ਰਧਾਨ ਸ਼ਰਮਾ ਵੀ ਗਿਆ ਵਾ, ਉਹਨੇ ਵੀ ਹਵਾਈ ਫਾਇਰ ਕੀਤੇ ਆ।
ਕੀ ਨਾ ਭੈਣ ਜੀ ਤੁਹਾਡਾ?
ਮੇਰਾ ਨਾਂ ਸਰ ਜੀ ਨਿਰਮਲ ਕੌਰ।
ਕੀ ਗੱਲ ਹੋਈ ਰਾਤੀ?
ਸਰ ਜੀ, ਰਾਤੀ ਅਸੀਂ ਫੁਲਕਾ ਪਾਣੀ ਇੱਥੇ ਛਕਣ ਦਾ, ਸੇਵਾ ਕਰਨ ਦਾ ਬਾਬੇ ਦੇ, ਤੇ ਉਹਨਾਂ ਨੇ ਸ਼ਰੇਆਮ ਗੁੰਡੇ ਲਿਆਂਦੇ ਤੇ ਗੁੰਡੇ ਲਿਆ ਕੇ 20-25 ਤੇ ਉਹਨਾਂ ਨੇ ਸ਼ਰੇਆਮ ਸਾਨੂੰ ਗੋਲੀਆਂ ਚਲਾਈਆਂ ਬਹੁਤ ਜ਼ਿਆਦੀਆਂ ਇੱਥੇ।
ਕਿੰਨਾ ਚਲਾਈਆਂ, ਕੌਣ ਹੈ ਜੀ ਉਹ?
ਕਾਂਗਰਸ ਕੇ ਬੰਦੇ ਸਰ ਜੀ।
ਪਿੰਡ ਦੇ ਹੀ ਹੈ?
ਹਾਂਜੀ, ਪਿੰਡ ਦੇ ਬੰਦੇ ਕਾਂਗਰਸ ਕੇ।
ਅੱਛਾ, ਤੇ ਕੀ ਗੱਲ ਕੀ ਹੋਈ, ਗੁਰਦੁਆਰਾ ਸਾਹਿਬ 'ਚ ਚਲਾਈਆਂ ਰੂਟ?
ਹਾਂਜੀ ਸਰ ਜੀ, ਗੁਰਦੁਆਰਾ ਸਾਡਾ ਮੱਲਣ ਨੂੰ ਫਿਰਦੇ, ਕਹਿੰਦੇ ਸੀ ਗੁਰਦੁਆਰਾ ਮੱਲ ਲੈਣਾ ਤੇ ਇੱਥੋਂ ਤੁਹਾਨੂੰ ਭਜਾ ਦੇਣਾ, ਗੋਲੀਆਂ ਚਲਾ ਚਲਾ ਕੇ ਤੇ ਸਾਨੂੰ ਭਜਾਉਂਦੇ ਸੀ ਇੱਥੋਂ।
ਤੇ ਕੀ ਹੁਣ ਕੋਈ ਜ਼ਖਮੀ ਵੀ ਹੋਇਆ ਮੁੰਡਾ?
ਹਾਂਜੀ, ਸਾਡੇ ਮੁੰਡੇ ਦੇ ਇੱਕ ਤੇ ਗੋਲੀ ਲੱਗ ਗਈ, ਉਹਦੇ ਵਿਚਾਰੇ ਦਾ ਕੋਈ ਹਾਲ ਨਹੀਂ ਹੋਇਆ। ਤੇ ਅਸੀਂ ਸਰਕਾਰ ਕੋਲੋਂ ਇਹ ਮੰਗ ਕਰਦੇ ਵੀ ਇਹ ਜਿਹੜੇ ਕਾਂਗਰਸੀ ਬੰਦੇ ਆ ਨਾ, ਇਹਨਾਂ ਨੂੰ ਰੱਦ ਕੀਤਾ ਜਾਵੇ ਵੀ।
ਪੁਲਿਸ ਆਈ?
ਪੁਲਿਸ ਆਈ ਸਰ ਜੀ, ਤੇ ਪੁਲਿਸ ਮੌਕੇ ਤੇ ਪਿੱਛੇ ਹੋ ਕੇ ਖਲੋਤੀ ਰਹੀ ਹੈ। ਪੁਲਿਸ ਨੇ ਕੋਈ ਹਮਲਾ ਨਹੀਂ ਕੀਤਾ ਨਾਲ ਉਹਨਾਂ ਦੇ ਕਿਤੇ ਵੀ ਚਲੋ ਅਸੀਂ ਇਹਨਾਂ ਦਾ ਬਚਾਅ ਕਰਾਈਏ ਕਿਸੇ ਹਿਸਾਬ ਦੇ ਨਾਲ। ਉਹਦੇ ਸਾਨੂੰ ਤੇ ਆਪ ਮਾਰਨ ਦਾ ਇਹ, ਤੇ ਅਸੀਂ ਕੀ ਕਰਗੇ ਵੀ ਇੱਥੇ।
ਕੀ ਨਾ ਭਾਈ ਤੁਹਾਡਾ?
ਬਲਵਿੰਦਰ ਸਿੰਘ।
ਜਿਹੜੇ ਵਿਅਕਤੀ ਤੇ ਗੋਲੀ ਵੱਜੀ ਹੈ, ਉਹ ਕੀ ਲੱਗਦਾ ਤੁਹਾਡਾ?
ਲੜਕਾ ਜੀ।
ਕੀ ਨਾਂ ਉਹਦਾ?
ਹੁਸਨਪ੍ਰੀਤ।
ਤੇ ਕੀ ਗੱਲ ਕੀ ਹੋਈ ਹੈ?
ਗੱਲ ਜੀ ਇੱਦਾਂ ਹੀ, ਰੋਟੀ ਖਾਂਦੇ ਪਏ ਛਕਦੇ ਤੇ ਉੱਤੇ ਆਣ ਕੇ ਤੇ ਰੋੜੇ ਰਾੜੇ ਚਲਾਉਣ ਗਿਆ, ਸਿੱਧੀਆਂ ਗੋਲੀਆਂ ਆਣ ਕੇ ਤੇ ਮਾਰਨੀ ਸ਼ੁਰੂ ਕਰ ਦਿੱਤੀ। ਉਹਦੇ ਵੱਜੀ ਸ਼ਾਹ ਰਗ ਤੇ ਇੱਥੇ ਗੋਲੀ ਵੱਜੀ।
ਕਿੰਨੇ ਮਾਰੀਆਂ ਗੋਲੀਆਂ?
ਇਹਨਾਂ ਹੀ ਮਾਰੀ ਹੈ ਪੰਚਾਇਤ ਨੇ, ਸਰਪੰਚਾਂ ਸਰਪੰਚਾਂ ਰਲ ਕੇ ਬੰਦੇ ਨੇ।
ਤੇ ਗੁਰਦੁਆਰਾ ਸਾਹਿਬ 'ਚ ਹੀ ਉਸ ਟਾਈਮ?
ਹਾਂਜੀ।
ਤੇ ਹੁਣ ਕਿੱਥੇ ਮੁੰਡਾ?
ਮੁੰਡਾ ਜੀ ਦਾਖਲ ਕਰਾਇਆ ਉੱਥੇ ਗੁਰੂ ਨਾਨਕ ਹਸਪਤਾਲ।
ਕੋਈ ਦਰਖਾਸਤ ਦਿੱਤੀ ਇਸ ਸੰਬੰਧੀ?
ਦਰਖਾਸਤ ਇਹਨਾਂ ਨੇ ਰਾਤੀ ਦਿੱਤੀ।
ਕੀ ਮਸਲਾ ਕੀ, ਕਾਹਤੋਂ ਹੈ ਚੱਲੀਆਂ ਗੋਲੀਆਂ?
ਮਸਲਾ ਜੀ ਇਹੋ ਹੀ ਆ ਵੀ ਜਿਹੜਾ ਵੀ ਆਂਦੇ ਗੁਰਦੁਆਰੇ ਤੇ ਕਬਜ਼ਾ ਇੱਥੇ ਕਰਨ ਦੇ, ਆਪਣੇ ਥਾਂ ਦੁਕਾਨਾਂ ਤੇ ਕਬਜ਼ਾ ਕਰਨ ਨੂੰ ਤਿਆਰ ਹੋਏ ਆ ਤੇ ਦੁਕਾਨਾਂ ਤੇ ਇਹਨਾਂ ਦੀਆਂ ਹੈ ਨਹੀਂ ਗੀਆਂ। ਇਹ ਤੇ ਇੱਕ ਬਾਬੇ ਦਾ ਜੀਵਨ ਸੌ ਦਾ ਗੁਰਦੁਆਰੇ ਦੇ ਨਾਲ ਇਹ ਦੁਕਾਨਾਂ ਵਾ ਨਾਲ।
ਸਰ, ਇੱਕ ਜਿਹੜਾ ਦਿਆਲਪੁਰੇ ਰਾਤੀ ਝਗੜਾ ਹੋਇਆ ਜੀ, ਇੱਕ ਵਿਅਕਤੀ ਜ਼ਖਮੀ ਵੀ ਹੋਇਆ, ਤੇ ਕੀ ਸਰ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ ਜੀ?
ਇਹਦੇ ਸਬੰਧ ਦੇ ਵਿੱਚ ਜੀ ਮੁਕੱਦਮਾ ਦਰਜ ਕਰ ਲਿਆ ਸੀ ਪੁਲਿਸ। ਜਦੋਂ ਇਹ ਝਗੜਾ ਹੋਇਆ, ਉਸੇ ਵੇਲੇ ਹੀ SHO Valtoha, SHO Khemkaran, SHO Bhikhiwind ਸਾਰੇ ਮੌਕੇ ਤੇ ਪਹੁੰਚ ਗਏ ਸੀ। ਸਾਡੇ ਐਸਐਸਪੀ ਸਾਹਿਬ ਵੀ ਆਏ ਸੀ ਜੀ। ਉਹ ਸਿਚੁਏਸ਼ਨ ਡਿਫਿਊਜ਼ ਕਰ ਦਿੱਤੀ ਗਈ ਸੀ। ਨਾਲ ਦੀ ਨਾਲ ਹੀ ਜਿਹੜੇ ਦੋਸ਼ੀ ਸੀ, ਮੁਕੱਦਮਾ ਦਰਜ ਕਰਕੇ ਉਹ ਅਰੈਸਟ ਕਰ ਲਿਆ।
ਸਰ, ਕਿੰਨੇ ਵਿਅਕਤੀ ਟੋਟਲ ਗ੍ਰਿਫਤਾਰ ਇੱਥੇ ਕੀਤੇ ਗਏ?
ਹੁਣ ਤੱਕ 6 ਵਿਅਕਤੀ ਦਰਜ ਅਸੀਂ ਗ੍ਰਿਫਤਾਰ ਕੀਤੇ ਆ। ਜਿਹੜੇ ਬਾਕੀ ਨਾਮਜ਼ਦ ਹੈ, ਉਹ ਵੀ ਜਲਦੀ ਗ੍ਰਿਫਤਾਰ ਕਰ ਲਵਾਂਗੇ।
ਇਹ ਜੇ
Tarntaran ਤੋਂ ਬਲਜੀਤ ਸਿੰਘ ਦੀ ਰਿਪੋਰਟ।